ਕਹਿੰਦੇ ਆ ਨਾ, ਇਨਸਾਨ ਗਲਤੀਆਂ ਦਾ ਪੁਤਲਾ ਆ, ਪਰ ਮੈਂ ਦੇਖਿਆ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ, ਉਹਨਾਂ ਕੋਲੋਂ ਵੀ ਕਈ ਵਾਰ ਬਹੁਤ ਵੱਡੀਆਂ ਗਲਤੀਆਂ ਹੋ ਜਾਂਦੀਆਂ ਤੇ ਜਿਨ੍ਹਾਂ ਦਾ ਖਮਿਆਜਾ ਉਹਨਾਂ ਨੂੰ ਇਤਿਹਾਸ ਗਵਾਹ ਆ ਕਿ ਭੁਗਤਣਾ ਪਿਆ। ਇਸੇ ਤਰ੍ਹਾਂ ਦੀ ਇੱਕ ਘਟਨਾ ਉੱਨੀ ਸੌ ਅਠਾਨਵੇਂ ਦੀ ਹੈ। ਇੱਕ ਬਹੁਤ ਵੱਡੀ ਕੰਪਨੀ, ਤੁਸੀਂ ਜਾਣਦੇ ਹੀ ਹੋ ਕਿ ਸੋਨੀ ਸੋਨੀ ਨੇ ਇੱਕ camcorder ਬਣਾਇਆ C C D T R V ਪੈਂਹਠ। ਉਸ camcorder ਦੇ ਵਿੱਚ ਸੋਨੀ ਨੇ ਇੱਕ ਨਵੀਂ ਤਕਨੀਕ ਗਾਹਕਾਂ ਨੂੰ ਦਿੱਤੀ। ਉਸ ਤਕਨੀਕ ਸੀ ਨਾਈਟ ਵਿਜ਼ਨ ਦੀ, ਕਿ ਰਾਤ ਵੇਲੇ ਘੱਟ ਰੋਸ਼ਨੀ ਜਾਂ ਫਿਰ ਹਨੇਰੇ ਦੇ ਵਿੱਚ ਤੁਸੀਂ ਵੀਡੀਓ ਸ਼ੂਟ ਕਰੋਗੇ ਤਾਂ ਵੀਡੀਓ ਜਿਹੜੀ ਉਹਦੀ ਕਲੈਰਿਟੀ ਸਾਫ਼ ਆਏਗੀ। ਪਰ ਇਹ ਸੁਵਿਧਾ ਕੰਪਨੀ ਦੇ ਲਈ ਜੰਜਾਲ ਬਣ ਗਈ, ਕਿਉਂਕਿ ਜਦੋਂ ਇਸ ਆਪਸ਼ਨ ਨੂੰ ਦਿਨੇ ਔਨ ਕੀਤਾ ਗਿਆ ਤੇ ਇਨਫਰਾਰੈੱਡ ਦੇ ਨਾਲ ਬਹੁਤ ਘੱਟ ਕੱਪੜਿਆਂ ਦੇ ਵਿੱਚ ਦੀ ਵੀ ਇਹ ਵੀਡੀਓ ਬਣਾ ਸਕਦਾ ਸੀ, ਤੇ ਬਹੁਤ ਸਾਰੇ ਮਾਪਿਆਂ ਨੂੰ ਇਹਦੀ ਚਿੰਤਾ ਹੋਈ ਕਿ ਉਹਨਾਂ ਦੇ ਬੱਚਿਆਂ ਦੀ privacy ਕਿੱਥੇ ਰਹਿ ਗਈ। ਉਸ ਵੇਲੇ sony ਕੰਪਨੀ ਨੇ ਸੱਤ ਲੱਖ ਆਪਣੇ camcorder ਜਿਹੜੇ ਕਿ ਵੇਚ ਚੁੱਕੇ ਸੀ, ਸਾਰੇ ਵਾਪਸ ਮੰਗਾਏ ਤੇ ਉਹਨਾਂ ਵਿੱਚੋਂ ਨਾਈਟ ਵਿਜ਼ਨ ਦਾ ਫੀਚਰ ਹੈ, ਉਹਨੂੰ ਬੰਦ ਕਰਕੇ ਦੁਬਾਰਾ ਗਾਹਕਾਂ ਨੂੰ ਦੇਣਾ ਪਿਆ। ਇਸੇ ਤਰ੍ਹਾਂ ਦੋਸਤੋ, ਇਤਿਹਾਸ ਗਵਾਹ ਹੈ ਕਿ ਬਹੁਤ ਬਹੁਤ ਵੱਡੀਆਂ ਕੰਪਨੀਆਂ, ਬਹੁਤ ਬਹੁਤ ਵੱਡੀਆਂ ਸ਼ਖਸੀਅਤਾਂ ਕੋਲੋਂ ਬਹੁਤ ਵੱਡੀਆਂ ਗਲਤੀਆਂ ਹੋਈਆਂ ਨੇ। ਆਪਾਂ ਅਗਲੀ ਵੀਡੀਓ ਦੇ ਵਿੱਚ ਉਹਨਾਂ ਸਾਰੇ ਬਾਰੇ ਗੱਲਾਂ ਬਾਤਾਂ ਕਰਦੇ ਰਹਾਂਗੇ ਜੀ। ਧੰਨਵਾਦ।